विराजमान गुरु रूप गुरु प्यारी सास अंदर की फते प्रवान करो वाहि गुरु का खालसा वाहि गुरु फते सो आज असि बड़े बड़े आभागा वाले हां जो अपने कीमती रोजेवे दे विच समा काट के गुरुद्वारा साहिब विखे नमस्तक हो के गुरु घर दी खुशियां प्राप्त कर रहे हां so, सो एक इमानी की कोशिश पूरी सेवादार पूरा सिख से जी वालू कर रहे हैं ਇਹ ਜੋ ਆਉਣ ਵਾਲੇ ਮਹੀਨੇ 16 ਮਾਰਚ ਦਿਨ ਐਤਵਾਰ ਨੂੰ ਨਵਾਂ ਸਾਲ 1 ਚੇਤ ਜੋ ਕਿ 14 ਮਾਰਚ ਨੂੰ ਹੈ ਨਵੇਂ ਸਾਲ ਦੀ ਆਰੰਭ ਦੇ ਵਿੱਚ 16 ਮਾਰਚ ਨੂੰ ਨਗਰ ਕੀਰਤਨ ਅਤੇ ਹੋਣੇਪਨ ਨੂੰ ਸਮਰਪਤ ਨਗਰ ਕੀਰਤਨ ਸਜਾਏ ਜਾਣਗੇ ਜਿਸ ਵਿੱਚ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਪ੍ਰਬੰਧਕ ਕਮੇਟੀ ਨਾਲ ਅੱਜ ਤੋਂ 4 ਮਹੀਨੇ ਪਹਿਲਾਂ ਵਿਚਾਰ ਕੀਤੀ ਗਈ ਸੀ ਕਿ ਜੋ ਗੁਰੂ ਸਾਹਿਬ ਨੇ ਲੰਗਰ ਦੀ ਮਰਿਆਦਾ ਬੱਚੀ ਸੀ ਕਿ ਅਸੀਂ ਸਾਰੀ ਹੀ ਧਰਮਿਆਂ ਦੇ ਵਿੱਚ ਉਸ ਮਰਿਆਦਾ ਨੂੰ ਬਰਕਰਾਰ ਰੱਖ ਪਾਏ ਆ ਕਿਉਂਕਿ ਅਸੀਂ ਗੁਰੂ ਸਾਹਿਬ ਵੱਲੋਂ ਬਖਸ਼ੀਆਂ ਮਰਿਆਦਾਵਾਂ ਤੋਂ ਉਪਰਗੇ ਹਾਂ ਸੋਚਣ ਦੀ ਲੋੜ ਹੈ ਕਿ ਜਿਸ ਤਰ੍ਹਾਂ ਅਸੀਂ ਇੱਥੇ ਹਰ ਸਾਲ ਘੜ ਤੋਂ ਘੜ 25 ਤੋਂ 30 ਨਗਰ ਕਿਤੇ ਸਜਾਣੇ ਆ ਇਹਨਾਂ ਲੋਕਾਂ ਨੂੰ ਦੱਸਾਂ ਲਈ ਕਿ ਸਿੱਖ ਧਰਮ ਕੀ ਹੈ ਪਰ ਇਹਨਾਂ ਨੂੰ ਕਾਝੜ ਹੋਣ ਤੱਕ ਦਾ ਮੈਸੇਜ ਜੋ ਗਿਆ ਹੈ ਉਹ ਦਾ ਨਾਮ ਜੜਾ ਦਿੱਤਾ ਜਾਂਦਾ ਹੈ ਵੇਸ਼ਤਾ ਦੀ ਮੰਜਾਰੇ ਅਸੀਂ ਤਾਂ ਦੱਸਣ ਨਿਕਲੇ ਸੀ ਕਿ ਸਿੱਖ ਧਰਮ ਇੱਕ ਬਲੱਖਣ ਧਰਮ ਹੈ ਪਰ ਉਸ ਦੀ ਪਹਿਚਾਨ ਸਿਰਫ ਵੇਸ਼ਤਾ ਦੀ ਮੰਜਾਰੇ ਤੱਕ ਹੀ ਰਹਿ ਗਈ ਹੈ ਸੋ ਇਸ ਨੂੰ ਮੁੱਖ ਰੱਖ ਲਿਆ ਅਸੀਂ ਇਸ ਨਗਰ ਕੀਤਾ ਦੇ ਵਿੱਚ ਲੰਗਰ ਕੇਵਲ ਪੰਗਰ ਦੇ ਵਿੱਚ ਹੀ ਸ਼ਿਕਾਰ ਚਕਾਇਆ ਜਾਏਗਾ ਹਰ ਪ੍ਰਕਾਰ ਦਾ ਸਟਾਲ ਜਤਕਾਨਾਂ ਦੀ ਸਖਤ ਬਣਾਈਏ ਕਿਉਂਕਿ ਜੇ ਅਸੀਂ ਗੂਗਲ ਤੇ ਵੀ ਸਰਚ ਕਰੀਏ ਕੱਲਾ ਲੰਗਰ ਲਿਖਨੇ ਆ ਤੇ ਲੰਗਰ ਪੰਗਰ ਦੇ ਵਿੱਚ ਫੋਟੋਆਂ ਸ਼ੋ ਹੋਦੀਆਂ ਜੇ ਅਸੀਂ ਨਗਰ ਕੀਤਾ ਤੇ ਲੰਗਰ ਲਿਖਨੇ ਆ ਤੇ ਸਾਰੇ ਸ਼ਟਾਲ ਚ ਹੋ ਦੇ ਜੋ ਕਿ ਸਿੱਖ ਧਰਮ ਤੋਂ ਪਰੇ ਨੇ ਇਹ ਜੋ ਪੱਛਮ ਦੀਆਂ ਰੀਤੀ ਰਿਵਾਜ ਸਾਡੇ ਧਰਮ ਚ ਆ ਕੇ ਵੜ ਗਏ ਨੇ ਆਪਾਂ ਆਪ ਹੀ ਵਿਗਾੜੇਗੇ ਤੇ ਇਹਨਾਂ ਨੂੰ ਸੁਧਾਰਨ ਵਾਸਤੇ ਹੀ ਸਾਨੂੰ ਆਪ ਜਤਨ ਕਰਨੇ ਪੈਣਗੇ ਤੇ ਉਸ ਤੋਂ ਬਾਅਦ ਜੋ ਨਗਰਪੀਤਰ ਸਜਾਏ ਜਾਂਦੇ ਹਨ ਅਸੀਂ ਬਹੁਤ ਅਦਾਤ ਸੰਗਤ ਗੁਰੂ ਸਾਹਿਬ ਦੀ ਪਾਰਟੀ ਦੇ ਅੱਗੇ-ਅੱਗੇ ਚੱਲਦੇ ਹਾਂ ਬਹੁਤੇ ਨਗਰਕੀਤਨਾ ਚ ਜਿੱਦਾਂ ਅਸੀਂ ਕਿਤਾਬਾਂ ਦੀ ਸੇਵਾ ਕਰਦੇ ਹਾਂ ਸਾਨੂੰ ਸਵਾਲ ਕੀਤੇ ਜਾਂਦੇ ਕਿ ਤੁਸੀਂ ਕਿਤਾਬ ਦੇ ਵਿੱਚ ਲਿਖਦੇ ਹੋ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਕਾਰ ਸਾਰੇ ਧਰਮਾਂ ਨਾਲੋਂ ਜ਼ਿਆਦਾ ਕਰਦੇ ਹਾਂ ਪਰ ਉਹਨੂੰ ਕੁਐਸਚਨ ਕਰਦੇ ਨੇ ਕਿ ਇਹ ਹੀ ਸਤਕਾਰ ਹੈ ਤੁਸੀਂ ਆਪ ਤੇ ਖੁਦ ਜੋੜੇ ਪਾ ਕੇ ਗੁਰੂ ਸਾਹਿਬ ਕੋ ਅੱਗੇ ਚੱਲ ਰਹੇ ਹੋ ਸੰਗਤਾਂ ਨੂੰ ਵੀ ਪੇਂਤੀ ਕਰੇਗੀ ਪ੍ਰਬੰਧ ਕਾਰਨਾ ਵੀ ਕਰੇਗੀ ਪਰ ਬਹੁਤ ਦਾ ਪ੍ਰਬੰਧ ਕਰਨ ਦੀਆਂ ਮਜਬੂਰੀਆਂ ਆ ਜਾਂਦੀਆਂ ਕਿਉਂਕਿ ਸੰਗਤ ਨੂੰ ਜੇ ਇਹ ਚੀਜ਼ ਤੇ ਕਿਹਾ ਜਾਂਦਾ ਤੇ ਸੰਗਤ ਨਿਰਾਸ਼ ਹੋ ਕੇ ਇੱਕ ਗੁਰਦੁਆਰਾ ਸਾਹਿਬ ਤੋਂ ਦੂਸਰੇ ਗੁਰਦੁਆਰਾ ਸਾਹਿਬ ਜਾ ਕੇ ਸਵਾਮਾ ਕਰਨ ਲੱਗ ਪੈਂਦੀ ਇਹ ਸਾਰੇ ਉਪਰਾਹਲੇ ਦੇ ਵਿੱਚ ਸੰਗਤ ਨੂੰ ਹੀ ਸਾਥ ਦੇਣਾ ਪੈਣਾ ਹੈ ਗੁਰੂ ਸਾਹਿਬ ਨੇ ਜੋ ਮਰਿਆਦਾ ਸਾਨੂੰ ਬਖਸ਼ੀ ਸੀ ਲੰਗਰਾਂ ਦੀ ਪੰਗਰ ਦੇ ਵਿੱਚ ਇਸ ਕਰਕੇ ਬਖਸ਼ੀ ਕਿ ਤਾਂ ਜੋ ਉੱਚ ਨੀਚ ਉਥੇ ਰਾਜਾ ਵੀ ਆ ਕੇ ਪੰਗਰ ਚ ਬੈਦਾ ਸੀ ਪੁਖਾਰੀ ਵੀ ਇੱਕ ਮਜ਼ਦੂਰ ਵੀ ਗੁਰੂ ਸਾਹਿਬ ਨੇ ਸਾਰਿਆਂ ਨੂੰ ਬਰਾਬਰਤਾ ਦੇਣ ਦੇ ਲਈ ਪੰਗਰ ਸ਼ੁਰੂ ਕੀਤੀ ਸੀ ਤੇ ਅਸੀਂ ਪੰਗਰ ਤੋਂ ਉਹਾਂ ਨੂਰ ਹੋ ਗਏ ਆ ਜੋ ਸਾਰੀਆਂ ਸੰਤਾ ਦੇ ਚਰਨਾਂ 'ਚ ਵੇਖੀ ਹੈ 16 ਮਾਰਚ ਨੂੰ ਗੁਰਦੁਆਰਾ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਨੂੰ ਸ਼ਹਿਰ ਦੇ ਵਿੱਚ ਨਗਰ ਜੇ ਪੰਗਰ ਚ ਲੰਗਰ ਸ਼ਕਾਏ ਜਾਣਗੇ ਉਸ ਤੋਂ ਬਾਅਦ 29 ਮਾਰਚ ਤੁਹਾਡੇ ਨੇੜੇ ਸ਼ਹਿਰ ਵਿਆਦਾਨਾ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਸ਼ਹੀਦਾ ਕਜ਼ਲ ਮੰਜੋਰੇ ਦੀ ਸਮੂਹ ਪ੍ਰਬੰਧਕ ਕਮੇਟੀ ਦੇ ਨਾਲ ਕੇ ਇਹ ਨਗਰ ਕੀਤਾ ਸਜਾਇਆ ਤੇ ਗੁਰਦੁਆਰਾ ਸਾਂਝਵਾਨੀ ਦੀ ਪ੍ਰਬੰਧਕ ਕਮੇਟੀ ਨਾਲ ਵੀ ਗੱਲਬਾਤ ਚੱਲ ਰਹੀ ਹੈ ਉਹ ਵੀ ਨਗਰ ਵਿਆਦਾਨਾ ਮੇਰੇ ਖਿਆਲ 12 April ਦੇ ਲਗਭਗ ਹੈ ਉਹ ਵੀ ਪੰਗਰ ਦੇ ਵਿੱਚ ਹੀ ਲੰਗਰ ਸ਼ਕਾਉਣ ਦੀ ਕੋਸ਼ਿਸ਼ ਇਥੋਂ ਦੀਆਂ ਸੰਤਾਂ ਨੂੰ ਬੇਨਤੀ ਕਰਦੇ ਹਾਂ ਵਾਕ ਤੋਂ ਅਸੀਂ ਕੋਸ਼ਿਸ਼ ਕਰੀਏ ਸਟਾਲਾਂ ਨੂੰ ਭਰੇਟ ਕਰਕੇ ਜਿੰਨੇ ਪਿੰਡ ਵੀਰ ਬਿਜ਼ਨਸਮੈਨ ਸੇਵਾ ਕਰਨੇ ਚਾਹਦੇ ਹਨ ਗੁਰੂ ਘਰ ਦੇ ਨੰਗਰਿਆਂ ਦੇ ਵਿੱਚ ਸੇਵਾ ਕਰੋ ਆਪਣਾ ਉਹੀ ਦਾਲ ਪ੍ਰਸ਼ਾਦਾ ਗੁਰਦੁਆਰਾ ਸਾਹਿਬ ਨਿਆ ਅਕੇ ਰਸਤਾ ਪਣਵਾਉ ਆਪਣੇ ਹੱਥੀ ਤਿਆਰ ਕਰੋ ਗੁਰੂ ਸਹਿ ਆਰਦਾਸਾਂ ਸੋਚ ਕੇ ਪੰਗਤ ਵਿੱਚ ਭਾ ਕੇ ਰਣ ਮੇਲ ਕੇ ਸਾਰੇ ਇੱਕ ਪੰਗਤ ਦੇ ਵਿੱਚ ਨੰਦਰ ਸਕੀਏ ਤਾਂ ਜੋ ਪਤਾ ਲੱਗੇ ਕਿ ਇੱਕ ਰਾਜਾ ਵੀ ਉੱਥੇ ਬੈ ਕੇ ਛੱਕ ਰਿਹਾ ਇੱਕ ਦਿਹਾੜੀਦਾਰ ਵੀ ਤੇ ਕਿੰਨਾ ਮਰਦਾਨੀ ਇਸ ਨੂੰ ਚੰਗਾ ਮੈਸੇਜ ਦੇ ਸਕੀਏ ਕਿ ਸਾਡਾ ਧਰਮ ਹਰ ਇੱਕ ਨੂੰ ਬਰਾਬਰਤਾ ਦੇ ਨਾਲ ਰੱਖਦਾ ਹੈ ਇੰਨੀਆਂ ਕ ਬੇਨਤੀਆਂ ਪ੍ਰਵਾਨ ਕਰੀਆਂ ਹੋਈਆਂ ਪੁੱਲਾ ਜੁੱਤਾ ਦੀ ਕੀਮਾ ਵਾਹਿਗੁਰੂ ਕੀ ਖਾਲਸਾ ਵਾਹਿਗੁਰੂ ਕੀ ਫਤਿਹ